ਥੋੜੀ ਛੋਟੀ ਕਰ ਲਓ ਮੇਰਾ ਭਾਈ, ਇਹ ਬਾਊਂਸਰ ਨੂੰ ਬੇਨਤੀ ਹੈ, ਥੋੜੀ ਛੋਟੀ ਕਰ ਲਓ।
ਬਰਾਤ ਲੈ ਕੇ ਪੈਲਸ ਚ ਐਂਟਰੀ ਹੈ ਜਿਹੜੀ ਹਾਥੀ ਰਾਹੀਂ ਕਰ ਰਿਹਾ ਹੈ।
ਉਹ ਬੱਲੇ ਬੱਲੇ।
ਜਿਵੇਂ ਰੀਬਨ ਕੱਟਦੇ ਹੁੰਦੇ ਨੇ, ਆਪਾਂ ਕਹਿੰਦੇ ਵੀ ਹਾਥੀ ਤੇ ਬਹਿ ਕੇ ਰੀਬਨ ਕੱਟੂਗਾ।
ਉਹ ਤੇਰਾ ਵਾਲ ਵੀ, ਉਹ ਤੇਰਾ ਵਾਲ ਵੀ।
ਦੇਖ ਸਕਦੇ ਹੋ ਜੀ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਬਰਾਤ ਦੇ ਵਿੱਚ ਪਹੁੰਚੇ ਨੇ। ਦੇਖ ਸਕਦੇ ਹੋ ਜੀ ਬਾਬਾ ਜੀ ਦੇਖ ਦੇਖ ਸਕਦੇ ਹੋ ਦੋਸਤੋ, ਸੁੱਚਾ ਸਿੰਘ ਸਮਾ ਦੇ ਪਿੰਡ ਤੋਂ ਬਰਾਤ ਚੱਲੀ ਅੱਜ। ਉਹੀ ਰੀਤੀ ਰਿਵਾਜ, ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਹੈ ਜਿਹੜੀ ਬਰਾਤ। ਦੇਖ ਸਕਦੇ ਹੋ ਤਸਵੀਰਾਂ ਜੀ, ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਬਰਾਤ ਜਾ ਰਹੀ ਹੈ ਪਾਲ ਸਮਾਉ ਦੀ। ਸੁੱਚਾ ਸਿੰਘ ਸਮਾ ਦੇ ਨਗਰ ਦੇ ਵਿੱਚ ਖੜਿਆਂਗੇ। ਦੇਖ ਸਕਦੇ ਹੋ ਤਸਵੀਰਾਂ ਜੀ, ਪੁਰਾਣੇ ਰੀਤੀ ਰਿਵਾਜ ਜਦੋਂ ਸਾਡੇ ਬਜ਼ੁਰਗ ਪਹਿਲਾਂ ਜਾਂਦੇ ਹੁੰਦੇ ਸੀ ਬਰਾਤਾਂ 'ਚ, ਉਹੀ ਰੀਤੀ ਰਿਵਾਜਾਂ ਦੇ ਨਾਲ ਬਰਾਤ ਹੈ ਜਿਹੜੀ ਜਾ ਰਹੀ ਹੈ। ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਸੀਗੇ। ਦੇਖ ਸਕਦੇ ਹੋ ਜੀ, ਰੰਗ ਬੰਨੇ ਪਏ ਨੇ, ਰੰਗ ਦੇਖ ਸਕਦੇ ਹੋ ਜੀ ਤਸਵੀਰਾਂ। ਜਿਸ ਤਰ੍ਹਾਂ ਪਹਿਲਾਂ ਆਪਾਂ ਦੇਖਦੇ ਸੀ ਤੀਹ ਚਾਲੀ ਸਾਲ ਪਹਿਲਾਂ ਦਾ ਸਿਸਟਮ, ਪਿੰਡ ਸਮਾ ਸੁੱਚਾ ਸਿੰਘ ਸੂਰਮੇ ਦੇ ਪਿੰਡ ਤੋਂ ਬਰਾਤ ਚੜ ਰਹੀ ਅੱਜ। ਬਲਦਾਂ ਦੀਆਂ ਜੋੜੀਆਂ ਦੇਖ ਸਕਦੇ ਹੋ ਜੀ ਬਰਾਤ।
ਉਹ ਘੋੜੀ ਜੋੜੀ ਲੈ ਨਾਨਕੇ, ਘੋੜੀ ਜੋੜੀ ਲੈ ਨਾਨਕੇ, ਉਹ ਘੋੜੀ ਜੋੜੀ ਲੈ ਨਾਨਕੇ, ਘੋੜੀ। ਉਹ ਗੱਲ ਕਰਦੀ ਮੈਂ ਸੰਗਾਂ ਨਦੀਆਂ ਲਾਲ ਦੀਆਂ, ਕਿਹੜੇ ਬਹਾਨੇ ਮੰਗਾਂ ਨਦੀਆਂ ਲਾਲ ਦੀਆਂ, ਕਿਹੜੇ ਬਹਾਨੇ ਮੰਗਾਂ ਨਦੀਆਂ ਲਾਲ ਦੀਆਂ,
ਕਿਹੜੇ ਬਹਾਨੇ ਮੰਗਾਂ ਨਦੀਆਂ ਲਾਲ ਦੀਆਂ,
ਉਹ ਕਿਹੜੇ ਬਹਾਨੇ ਮੰਗਾਂ ਨਦੀਆਂ ਲਾਲ ਦੀਆਂ।
ਦੇਖ ਸਕਦੇ ਹੋ ਦੋਸਤੋ, ਰੰਗ ਬੰਨੇ ਪਏ ਨੇ, ਰੰਗ ਬੰਨੇ ਪਏ ਨੇ।
ਕਰਮਾਂ ਵਾਲੇ
ਕੋਲੇ ਜਿੱਥੇ ਲੱਗੀ ਤੇਲ ਚੋਣਗੇ,
ਕਰਮਾਂ ਵਾਲੇ ਕੋਲੇ ਜਿੱਥੇ ਲੱਗੀ ਤੇਲ ਚੋਣਗੇ,
ਵਾਲੇ ਕੋਲੇ ਜਿੱਥੇ ਲੱਗੀ ਤੇਲ ਚੋਣਗੇ।
ਕਿੱਦਾਂ ਪਿਆ ਬਥੇਰਾ ਚਰਚੇ ਸੱਥਾਂ ਵਿੱਚ ਹੋਣਗੇ, ਕਿੱਦਾਂ ਪਿਆ ਬਥੇਰਾ ਚਰਚੇ ਕਿੱਦਾਂ ਪਿਆ ਬਥੇਰਾ ਚਰਚੇ ਸੱਥਾਂ ਵਿੱਚ ਹੋਣਗੇ।
ਵਿੱਚ ਹੋਣਗੇ,
ਬੱਲੇ ਬੱਲੇ ਵੀ ਤੇਰੀ ਮੇਰੀ ਗੱਲ ਨਾ ਬਣੇ।
ਵੀ ਤੇਰੀ ਮੇਰੀ ਗੱਲ ਨਾ ਬਣੇ।
ਬੱਲੇ ਬੱਲੇ ਵੀ ਤੇਰੀ ਮੇਰੀ ਗੱਲ ਨਾ ਬਣੇ।
ਸ਼ਾਵਾ ਸ਼ਾਵਾ ਵੀ ਤੇਰੀ ਮੇਰੀ ਗੱਲ ਨਾ ਬਣੇ।
ਮਾਰਦਾ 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 ਪਿੱਛਾ ਮਾਰ
ਦੇਖ ਸਕਦੇ ਹੋ ਜੀ, ਹਾਥੀ ਆ ਗਿਆ, ਹਾਥੀ ਦੇ ਉੱਤੇ ਬਰਾਤ ਮਹਾਰਾਜਾ ਵਾਂਗੂ ਚੜ ਰਹੀ ਹੈ। ਦੇਖ ਸਕਦੇ ਹੋ ਜੀ ਸਾਹਮਣੇ। ਇਹ ਜੀ ਪਾਲ ਸਿੰਘ ਸਮਾ, ਪਾਲ ਸਿੰਘ ਸਮਾ ਦੀ ਬਰਾਤ ਹੈ ਜਿਹੜੀ ਅੱਜ ਦੇਖ ਸਕਦੇ ਹੋ ਹਾਥੀ ਦੇ ਉੱਤੇ ਬਰਾਤ ਹੈ ਜਿਹੜੀ ਚੜ ਰਹੀ ਹੈ। ਹਾਥੀ ਦੇ ਉੱਤੇ ਬਰਾਤ ਹੈ ਜਿਹੜੀ ਚੜੀ ਹੈ। ਵਾਂਗਰ ਘੋੜਿਆਂ ਵਾਲੇ, ਅੱਗੇ ਉੱਠਾਂ ਵਾਲੇ ਵੀ ਆਉਣਗੇ, ਦਿਖਾਉਣੇ ਆ ਤੁਹਾਨੂੰ। ਉੱਠਾਂ ਦੇ ਉੱਤੇ ਬਰਾਤ ਹੈ ਜਿਹੜੀ ਅੱਜ ਜਾ ਰਹੀ ਹੈ, ਘੋੜਿਆਂ ਦੇ ਉੱਤੇ ਬਰਾਤ ਹੈ, ਹਾਥੀ ਦੇ ਉੱਤੇ ਬਰਾਤ ਦੇਖ ਸਕਦੇ ਹੋ ਅੱਜ ਪਿੰਡ ਸਮਾ ਤੋਂ, ਸੁੱਚਾ ਸਿੰਘ ਸਮਾ ਦੇ ਪਿੰਡ ਦੇ ਉੱਤੋਂ ਅੱਜ ਦੇਖ ਸਕਦੇ ਹੋ ਵੀ ਬਰਾਤ ਹੈ ਜਿਹੜੀ। ਦੇਖ ਸਕਦੇ ਹੋ ਜੀ ਵੱਖਰੀਆਂ ਤਸਵੀਰਾਂ। ਸੁੱਚਾ ਸਿੰਘ ਸੂਰਮਾ ਦੇ ਪਿੰਡ ਦੇ ਉੱਤੋਂ ਅੱਜ ਬਰਾਤ ਹੈ ਜਿਹੜੀ, ਦੇਖ ਸਕਦੇ ਹੋ ਤਸਵੀਰਾਂ। ਉੱਠਾਂ ਦੇ ਉੱਤੇ ਬਰਾਤ। ਬਾਪੂ ਖੁੰਡਾ ਨਹੀਂ ਬੈਠਾ ਹੈਗਾ, ਖੁੰਡੇ ਵਾਲਾ ਬਾਪੂ ਦੇਖ ਸਕਦੇ ਹੋ ਜੀ। ਪੁਰਾਣੀਆਂ ਯਾਦਾਂ ਜਿਹੜੇ ਬਜ਼ੁਰਗ ਪੁਰਾਣੇ ਦੇਖਣਗੇ ਵੀ ਪੁਰਾਣੀਆਂ ਯਾਦਾਂ ਇਸ ਤਰ੍ਹਾਂ ਅੱਗੇ ਬਰਾਤ ਸੀ ਜਿਹੜੀ ਜਾਂਦੀ ਸੀ, ਉੱਠਾਂ ਦੇ ਉੱਤੇ ਬਰਾਤਾਂ ਜਾਂਦੀਆਂ ਸੀ ਅੱਗੇ ਵੱਡੇ ਰਾਜੇ ਮਹਾਰਾਜਿਆਂ ਦੇ ਵਾਂਗੂ। ਅੱਜ ਪਿੰਡ ਸਮਾ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ।
ਘੋੜਿਆਂ ਤੇ ਕਾਰਾਂ ਤੇ ਅਸੀਂ ਬਰਾਤੀ ਜਾਂਦੇ ਦੇਖੇ ਨੇ ਤੇ ਤੁਸੀਂ
ਤੁਹਾਡੇ ਭਰਾ ਦੀ ਹੈ?
ਹਾਂਜੀ ਹਾਂ।
ਠੀਕ ਹੈ, ਪੂਰਾ ਨਾਮ ਕੀ ਹੈ ਪ- ਲਾੜੇ ਦਾ?
ਪਾਲ ਸਿੰਘ ਸਮਾਉ, ਪਰ ਪਾਲੀ ਦੇ ਪਾਲੀ ਤੇ ਪਾਲ ਸਿੰਘ ਸਮਾਉ ਹੋਇਆ।
ਪਾਲ ਸਿੰਘ ਸਮਾਓ। ਤੇ ਵੈਸੇ ਕੀ ਕੰਮ ਕਰਦਾ ਬਾਈ?
ਪਾਲ ਸਿੰਘ ਹੁਣ ਤਾਂ ਭੰਗੜੇ ਹੀ।
ਅੱਛਾ, ਭੰਗੜੇ ਦਾ ਹੈ।
ਪ੍ਰਿੰਸੀਪਲ ਨੇ।
ਪ੍ਰਿੰਸੀਪਲ ਨੇ ਭੰਗੜੇ ਦੇ ਪਾਲ ਸਿੰਘ ਸਮਾਓ। ਅੱਜ ਉਹਨਾਂ ਦੀ ਬਰਾਤ ਹੈ।
ਬੋਲੀਆਂ ਦਾ ਬਾਦਸ਼ਾਹ।
ਬੋਲੀਆਂ ਦਾ ਬਾਦਸ਼ਾਹ ਦੇਖ ਸਕਦੇ ਹੋ ਜੀ, ਬੋਲੀਆਂ ਦਾ ਬਾਦਸ਼ਾਹ, ਭੰਗੜੇ ਦਾ ਬਾਦਸ਼ਾਹ ਪਾਲ ਸਿੰਘ ਸਮਾਓ, ਅੱਜ ਉਹਨਾਂ ਦੀ ਬਰਾਤ ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਤਸਵੀਰਾਂ ਜੀ। ਰੰਗੇ ਬੰਨਿਆ ਪਿਆ ਹੈ, ਰਾਜੇ ਮਹਾਰਾਜਿਆਂ ਨੂੰ ਮਾਤ ਪਾਉਂਦਾ ਅੱਜ ਜਿਹੜਾ ਆਹ ਦੇਖ ਸਕਦੇ ਹੋ ਜੀ।
ਦੇਖ ਸਕਦੇ ਹੋ ਜੀ ਤਸਵੀਰਾਂ। ਇਸ ਤਰ੍ਹਾਂ ਵੱਖਰੀ ਬਰਾਤ ਜੇ ਕਹਿ ਸਕਦੇ ਹਾਂ ਵੀ ਪੰਜਾਬ ਕੀ ਹਿੰਦੁਸਤਾਨ ਚੋਂ ਸਭ ਤੋਂ ਵੱਖਰੀ ਬਰਾਤ ਅੱਜ ਸਮਾ ਪਿੰਡ ਦੇ ਵਿੱਚੋਂ, ਸੁੱਚਾ ਸਿੰਘ ਸੂਰਮੇ ਦੇ ਪਿੰਡ ਚੋਂ ਚੜਨ ਜਾ ਚੜ ਰਹੀ ਹੈਗੀ, ਬਰਾਤ ਚੜੀ ਹੈਗੀ ਅੱਜ ਵੱਖਰੀ। ਦੇਖ ਸਕਦੇ ਹੋ ਜੀ ਤਸਵੀਰਾਂ। ਹਾਂਜੀ, ਕਿਵੇਂ ਲੱਗ ਰਿਹਾ ਹੈ? ਠੀਕ ਹੈ, ਠੀਕ ਹੈ, ਧੰਨਵਾਦ। ਹਾਂ, ਕਿਵੇਂ ਹੈ? ਦੇਖ ਸਕਦੇ ਹੋ ਜੀ, ਹਿੰਦੁਸਤਾਨ ਮੈਂ ਕਹਿੰਦਾ ਪੂਰੀ ਦੁਨੀਆ ਚੋਂ ਵੱਖਰੀ ਬਰਾਤ ਅੱਜ ਜਿਹੜੀ ਸਮਾ ਪਿੰਡ ਵਿੱਚੋਂ ਚੜੀ ਹੈਗੀ। ਦੇਖ ਸਕਦੇ ਹੋ ਤਸਵੀਰਾਂ ਜੀ। ਪੁਰਾਣੇ ਗੱਡੇ ਉੱਠ। ਹੁਣ ਕਿੱਧਰ ਦੀ ਲੰਘਾਂਗੇ ਅੱਗੇ? ਸੂਏ ਦੀ ਪਟੜੀ, ਨਹਿਰ ਨਹਿਰ। ਸਾਰਾ ਪਿੰਡ ਕੀ ਜੇ ਕਹਿ ਦਈਏ ਵੀ ਐ ਲੱਗਦਾ ਵੀ ਪੂਰਾ ਇਲਾਕਾ ਹੀ ਅੱਜ ਬਰਾਤ ਚੜਿਆਗਾ ਪਾਲ ਸਿੰਘ ਸਮਾ ਦੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ ਪਾਲ ਸਿੰਘ ਸਮਾ ਹਾਥੀ ਦੇ ਉੱਪਰ। ਡੇਢ ਮਹੀਨਾ ਹੋ ਗਿਆ ਕਹਿੰਦੇ ਵੀ ਕੜਾਹੀ ਚੜੀ ਨੂੰ। ਲਗਭਗ ਦੋ ਤੋਂ ਢਾਈ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜੀ ਬਰਾਤ ਆ ਰਹੀ ਹੈ। ਕੀ ਕੀ ਹੈ ਦੋ ਢਾਈ ਕਰੋੜ ਚ, ਪੂਰੀ ਵੀਡੀਓ ਦੇਖੋ ਐਂਡ ਤੱਕ ਤੁਸੀਂ। ਪੈਦਲੇ ਬਰਾਤ ਪੈਲਸ ਵੱਲ ਨੂੰ ਕਈ ਕਿਲੋਮੀਟਰ ਦਾ ਚਾਲਾ ਪਾ ਕੇ ਜਾ ਰਹੀ ਹੈਗੀ। ਇਹੀ ਜੀ ਬਰਾਤ ਅਸੀਂ ਤਾਂ ਕਦੇ ਦੇਖੀ ਨਹੀਂ। ਪਹਿਲਾਂ ਬਜ਼ੁਰਗਾਂ ਨੇ ਕੋਈ ਰਾਜੇ ਮਹਾਰਾਜਿਆਂ ਦੀ ਦੇਖੀ ਹੋਊਗੀ, ਵੱਖਰੀ ਗੱਲ ਹੈ। ਰਾਜੇ ਮਹਾਰਾਜਿਆਂ ਨੂੰ ਵੀ ਮਾਤ ਪਾਤਾ ਬਾਈ ਨੇ। ਬਣਨ ਜਾ ਰਹੀ ਹੈ ਵੀਡੀਓ, ਫਿਲਮਾਂ ਨੂੰ ਵੀ ਮਾਤ ਪਾਊ, ਇਹੀ ਜੀ ਬਰਾਤ ਹੈਗੀ। ਤੁਸੀਂ ਤਸਵੀਰਾਂ ਦੇਖ ਲਓ, ਬਾਕਸਰ ਲੱਗੇ ਹੋਏ ਨੇ, ਸੈਂਕੜੇ ਬਾਕਸਰ ਨੇ ਬਰਾਤ ਦੇ ਵਿੱਚ। ਨਾਲੇ ਕੋਈ ਵੱਡੇ ਤਕੜੇ, ਕੋਈ ਵੱਡੇ ਉਸ ਦੀ ਨਹੀਂ ਹੈਗੀ ਵੀ। ਹੋਰ ਜੋ ਮੂਹਰੇ ਹੈ।
ਤੇਰਾ ਵੀਰ ਬੜਾ ਬੱਲੇ ਬਾਜ ਲੜਦੇ, ਵੀਰ ਬੜਾ ਵੱਡੇ ਮੇਰੇ ਮਾਪਿਆਂ ਨੇ ਪਾਏ, ਸਾਰੀ ਟਕੇ ਨੀ ਤੇਰੇ ਮਾਪਿਆਂ ਨੇ ਪਾਏ।
ਜਿਹਨੂੰ ਵੇਖ ਵੇਖ ਸਾਰੇ ਨਿਗਾਹ
ਜਿਹਨੂੰ ਵੇਖ ਕੇ ਸਾਰੇ ਨਿਗਾਹ ਵੇ, ਸਾਰੇ ਨਿਗਾਹ ਵੇ। ਸ਼ੇਰ ਸੇ ਲਾਇਆ ਨਾ ਕਰੇ ਅੱਖਾਂ ਵਿੱਚ ਅੱਖਾਂ
ਦੇਖ ਸਕਦੇ ਹੋ ਵੀਰ, ਸ਼ੁਰੂਆਤ ਹੋ ਗਈ ਬਲਦਾਂ ਦੀ ਜੋੜੀ ਤੋਂ। ਬਲਦਾਂ ਦੀ ਜੋੜੀ ਗੱਡੇ ਦੇ ਵਿੱਚ ਬਰਾਤ ਜਾ ਰਹੀ ਹੈ, ਜਿਵੇਂ ਅੱਗੇ ਜਾਂਦੇ ਸੀ, ਜਿਵੇਂ ਆਪਾਂ ਕਹਿ ਜਾਂਦੇ ਆ ਰਾਜੇ ਮਹਾਰਾਜਾ ਵਾਂਗੂ ਇੱਕ ਗਰੀਬ ਘਰ ਤੋਂ ਉੱਠ ਕੇ ਬਾਈ ਨੇ, ਦੇਖ ਸਕਦੇ ਹੋ ਵੀ ਕਿੱਡੀ ਵੱਡੀ ਮਾਤ ਪਾਤੀ ਰਾਜੇ ਮਹਾਰਾਜਾ ਨੂੰ। ਪਾਲ ਸਮਾਉ, ਤੁਸੀਂ ਸੁਣਿਆ ਹੋਊਗਾ, ਪਾਲ ਸਮਾਉ ਦੀ ਬਰਾਤ ਹੈ ਇਹ। ਦੇਖ ਸਕਦੇ ਹੋ ਜੀ, ਸ਼ੁਰੂਆਤ ਹੋ ਗਈ ਬੋਤਿਆਂ ਤੋਂ, ਉੱਠਾਂ ਤੋਂ।
ਦੇਖ ਸਕਦੇ ਹੋ ਜੀ, ਹਾਥੀ ਦੇ ਉੱਤੇ ਬਰਾਤ ਲੈ ਕੇ ਬਾਈ ਚੱਲਿਆਗਾ ਪੈਲਸ ਵੱਲ ਨੂੰ, ਪੈਲਸ ਵੱਲ ਨੂੰ। ਘਰੋਂ ਹਾਥੀ ਦੇ ਉੱਤੇ, ਘੋੜਿਆਂ ਤੇ, ਉੱਠਾਂ ਤੇ। ਨਵੀਂ ਪੀੜ੍ਹੀ ਨੇ ਤਾਂ ਸ਼ਾਇਦ ਦੇਖੀ ਨਹੀਂ ਕਦੇ, ਅਸੀਂ ਦੇਖਿਆ, ਅਸੀਂ ਵੀ ਨਹੀਂ, ਪਹਿਲੀ ਵਾਰੀ ਦੇਖ ਰਹੇ ਹਾਂ ਬਰਾਤ ਹੈ ਜਿਹੜੀ ਇਹ। ਭੀਖੀ ਦੇ ਲੋਕ ਸਾਰੇ ਸੜਕਾਂ ਤੇ ਆ ਗਏ ਅੱਜ, ਦੇਖ ਸਕਦੇ ਹੋ ਬਰਾਤ ਦੇਖਣ। ਦੇਖ ਸਕਦੇ ਹੋ ਜੀ, ਹਾਥੀ ਦੇ ਉੱਤੇ ਬਰਾਤ ਹੈ ਜਿਹੜੀ। ਬਰਾਤ ਲੈ ਕੇ ਪੈਲਸ ਤੇ ਐਂਟਰੀ ਹੈ ਜਿਹੜੀ ਹਾਥੀ ਰਾਹੀਂ ਕਰ ਰਿਹਾ ਹੈ। ਜਿਵੇਂ ਰੀਬਨ ਕੱਟਦੇ ਹੁੰਦੇ ਨੇ, ਆਪਾਂ ਕਹਿੰਦੇ ਵੀ ਹਾਥੀ ਤੇ ਬਹਿ ਕੇ ਰੀਬਨ ਕੱਟੂਗਾ।
ਤੇਰਾ ਵਾਲ ਵੀ।
ਉਹ ਤੇਰਾ ਬਾਲ ਵੀ, ਉਹ ਤੇਰਾ ਬਾਲ ਵੀ ਵਿੰਗਾ ਨਾ ਹੋਵੇ।
ਦੇਖ ਸਕਦੇ ਹੋ ਜੀ।
ਵੀ ਵਿੰਗਾ ਨਾ ਹੋਵੇ, ਤੇਰੀ ਆਈ ਮੈਂ ਮਰ ਜਾ। ਤੇਰੇ ਵੀਰ ਦਾ ਵੀ ਅੱਜ ਮੈਨੂੰ ਚੜ੍ਹਿਆ ਚਾ, ਮੇਰੇ ਵੀਰ ਦਾ ਵੀ ਆ ਮੈਨੂੰ ਚੜ੍ਹਿਆ ਚਾ, ਮੇਰੇ ਵੀਰ ਦਾ ਵੀ ਅੱਜ ਮੈਨੂੰ ਚੜ੍ਹਿਆ ਚਾ, ਮੇਰੇ ਵੀਰ ਦਾ ਵੀ ਅੱਜ ਮੈਨੂੰ ਚੜ੍ਹਿਆ ਚਾ। ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਮਟਰੋ, ਉਹ ਮਟਰੋ।
ਇਸ ਤਰ੍ਹਾਂ ਪਿੰਡ ਤੋਂ ਲੈ ਕੇ ਪੈਦਲ ਹਾਥੀ ਦੇ ਉੱਪਰ ਬਰਾਤ ਹੈ ਜਿਹੜੀ, ਬੋਤਿਆਂ ਦੇ ਉੱਤੇ ਬਰਾਤ, ਉੱਠਾਂ ਦੇ ਉੱਤੇ, ਘੋੜਿਆਂ ਤੇ ਬਰਾਤ ਪੈਲਸ ਤੱਕ ਪਹੁੰਚੀ ਹੈ।
ਮਟਰੂ ਹੁਣ ਅੱਗੇ ਆ ਜਾ, ਥੋੜਾ ਜਿਹਾ ਅੱਗੇ ਆ।
ਆ ਗਏ ਬਈ, ਆ ਦੇਖ, ਆ ਗਏ, ਆ ਗਏ। ਇੱਕ ਮਿੰਟ।